ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਇੱਕ ਦਿਨ ਦੋਵੇਂ ਚੋਗਾ ਚੁਗਣ ਵਾਸਤੇ ਇਕੱਠੇ ਉੱਡੇ। ਉੱਡਦੇ-ਉੱਡਦੇ ਸਮੁੰਦਰ ਕਿਨਾਰੇ ਅੱਪੜੇ। ਉੱਥੇ ਚਿੜੀ ਨੂੰ ਲੱਭ ਗਿਆ ਮੋਤੀ ਅਤੇ ਕਾਂ ਨੂੰ ਲੱਭ ਗਿਆ ਲਾਲ। ਚਿੜੀ ਕਹਿੰਦੀ, "ਮੇਰਾ ਮੋਤੀ ਵੱਧ ਕੀਮਤੀ ਹੈ।" ਕਾਂ ਕਹਿੰਦਾ, "ਮੇਰਾ ਲਾਲ ਵੱਧ ਮਹਿੰਗਾ ਹੈ।" ਦੋਵੇਂ ਜਣੇ ਜੌਹਰੀ ਕੋਲ ਪਰਖ ਕਰਵਾਉਣ ਵਾਸਤੇ ਗਏ। ਜੌਹਰੀ ਨੇ ਪਹਿਲਾਂ ਲਾਲ ਪਰਖਿਆ, ਫਿਰ ਮੋਤੀ। ਲਾਲ ਦੀ ਕੀਮਤ ਦੱਸੀ ਲੱਖ ਰੁਪਿਆ ਅਤੇ ਮੋਤੀ ਦੀ 1.25 ਲੱਖ। ਕਾਂ ਦੇ ਮਨ ਵਿੱਚ ਬੇਈਮਾਨੀ ਆ ਗਈ। ਬੋਲਿਆ, "ਚਿੜੀ ਭੈਣ, ਆਪਣਾ ਮੋਤੀ ਤਾਂ ਦਿਖਾ ਜ਼ਰਾ।" ਚਿੜੀ ਸੀ ਵਿਚਾਰੀ ਆਲੀ ਭੋਲੀ ਮਾਸੂਮ। ਮੋਤੀ ਝੱਟ ਕਾਂ ਸਾਹਮਣੇ ਰੱਖ ਦਿੱਤਾ। ਕਾਂ ਨੇ ਕੜੱਕ ਚੁੰਝ ਵਿੱਚ ਮੋਤੀ ਫੜਿਆ ਤੇ ਉੱਡ ਗਿਆ। ਉੱਡਦਾ-ਉੱਡਦਾ ਪਿੱਪਲ ਦੇ ਦਰਖ਼ਤ ਉੱਪਰ ਜਾ ਬੈਠਿਆ। ਚਿੜੀ ਵੀ ਪਿੱਛੇ-ਪਿੱਛੇ ਉੱਡ ਕੇ ਆ ਗਈ। ਆ ਕੇ ਕਿਹਾ, "ਕਾਂ ਭਾਈ, ਮੇਰਾ ਮੋਤੀ ਮੈਨੂੰ ਦੇ ਦੇ।" ਕਾਂ ਕਹਿੰਦਾ, "ਦਫ਼ਾ ਹੋ ਇੱਥੋਂ, ਮੈਂ ਤੇਰਾ ਮੋਤੀ ਕਦ ਲਿਐ?" ਚਿੜੀ ਨੇ ਕਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਹੱਥ ਬੰਨ੍ਹੇ, ਪਰ ਕਾਂ ਨੇ ਕਿੱਥੇ ਮੰਨਣਾ ਸੀ? ਨਾ ਮੋਤੀ ਦੇਣਾ ਸੀ, ਨਾ ਦਿੱਤਾ। ਦੁਖੀ ਹੋ ਕੇ ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲ ਓ ਪਿੱਪਲ, ਇਹੋ ਜਿਹੇ ਮਾੜੇ ਕਾਂ ਨੂੰ ਤੂੰ ਆਪਣੇ ਉੱਪਰ ਕਿਉਂ ਬੈਠਣ ਦਿੰਨੈਂ? ਉਡਾ ਦੇ ਇਸ ਨੂੰ।" ਪਿੱਪਲ ਨੇ ਪੱਤਿਆਂ ਦੀ ਖੜ-ਖੜ ਵਿੱਚ ਜਵਾਬ ਦਿੱਤਾ, "ਮੈਂ ਕਿਉਂ ਉਡਾਵਾਂ ਕਾਂ ਨੂੰ ਭਲਾ? ਮੇਰਾ ਕੀ ਵਿਗਾੜਿਆ ਹੈ ਇਸ ਨੇ?" ਦੁਖੀ ਹੋ ਕੇ ਉੱਡਦੀ-ਉੱਡਦੀ ਚਿੜੀ ਤਰਖਾਣ ਕੋਲ ਗਈ। ਜਾ ਕੇ ਕਹਿੰਦੀ, "ਮਿਸਤਰੀ ਜੀ, ਪਿੱਪਲ ਮੇਰੀ ਗੱਲ ਨੀ ਮੰਨਦਾ, ਪਿੱਪਲ ਵੱਢ ਦੇ।" ਤਰਖਾਣ ਕਹਿੰਦਾ, "ਪਿੱਪਲ ਨੇ ਮੇਰਾ ਕੀ ਵਿਗਾੜਿਆ ਹੈ ਜੋ ਮੈਂ ਪਿੱਪਲ ਵੱਢਾਂ? ਮੈਂ ਕੋਈ ਵਿਹਲਾ ਬੈਠਾਂ?" ਚਿੜੀ ਰਾਜੇ ਦੇ ਮਹਿਲ ਪੁੱਜੀ ਤੇ ਰਾਜੇ ਨੂੰ ਕਿਹਾ, "ਮਿਸਤਰੀ ਮੇਰਾ ਕੰਮ ਨਹੀਂ ਕਰਦਾ ਮਹਾਰਾਜ, ਉਸ ਨੂੰ ਸਜ਼ਾ ਦਿਓ।" ਰਾਜੇ ਨੇ ਕਿਹਾ, "ਕੋਈ ਸ਼ਿਕਾਇਤ ਨਹੀਂ ਆਈ ਮੇਰੇ ਕੋਲ ਮਿਸਤਰੀ ਦੀ, ਕੇਵਲ ਤੇਰੀ ਗੱਲ ਸੁਣ ਕੇ ਸਜ਼ਾ ਦੇ ਦਿਆਂ, ਇਹ ਕੀ ਇਨਸਾਫ਼ ਹੋਇਆ? ਦਫ਼ਾ ਹੋ, ਸਮਾਂ ਜ਼ਾਇਆ ਨਾ ਕਰ। ਉੱਡਦੀ ਉੱਡਦੀ ਚਿੜੀ ਰਾਣੀ ਦੇ ਮਹਿਲ ਵਿੱਚ ਗਈ। ਰਾਣੀ ਨੂੰ ਕਿਹਾ, ਮਹਾਰਾਣੀ ਜੀ, ਰਾਜਾ ਮੇਰਾ ਆਖਾ ਨਹੀਂ ਮੰਨਦਾ। ਤੁਸੀਂ ਰਾਜੇ ਨਾਲ ਰੁੱਸ ਜਾਓ। ਰਾਣੀ ਨੇ ਕਿਹਾ, ਕਿਉਂ ਰੁੱਸਾਂ? ਰਾਜੇ ਨੇ ਮੇਰਾ ਕੀ ਵਿਗਾੜਿਆ ਹੈ? ਉੱਡਦੀ ਉੱਡਦੀ ਚਿੜੀ ਚੂਹਿਆਂ ਕੋਲ ਗਈ। ਚੂਹਿਆਂ ਨੂੰ ਕਿਹਾ, ਚੂਹੇ ਭਾਈਓ, ਮੇਰਾ ਕਹਿਣਾ ਮੰਨ ਕੇ ਰਾਣੀ ਦੀਆਂ ਪੁਸ਼ਾਕਾਂ ਕੁਤਰ ਦਿਓ। ਚੂਹਿਆਂ ਨੇ ਕਿਹਾ, ਰਾਣੀ ਨੇ ਸਾਡਾ ਕੀ ਨੁਕਸਾਨ ਕੀਤਾ ਕਿ ਅਸੀਂ ਉਸ ਦੇ ਲਿਬਾਸ ਕੁਤਰੀਏ? ਚਿੜੀ ਉੱਡਦੀ ਉੱਡਦੀ ਬਿੱਲੀ ਕੋਲ ਗਈ। ਬਿੱਲੀ ਨੂੰ ਕਿਹਾ, ਬਿੱਲੀ ਮਾਸੀ, ਥੋੜ੍ਹੀ ਖੇਚਲ ਕਰ ਤੇ ਚੂਹਿਆਂ ਨੂੰ ਖਾ ਜਾ। ਬਿੱਲੀ ਨੇ ਕਿਹਾ, ਮੇਰਾ ਕੀ ਨੁਕਸਾਨ ਕੀਤਾ ਚੂਹਿਆਂ ਨੇ ਜੋ ਮੈਂ ਖਾਵਾਂ? ਚਲੀ ਜਾ। ਉੱਡਦੀ ਉੱਡਦੀ ਚਿੜੀ ਕੁੱਤਿਆਂ ਕੋਲ ਗਈ। ਕਿਹਾ, ਕੁੱਤਿਓ ਭਾਈਓ, ਬਿੱਲੀ ਨੂੰ ਵੱਢੋ। ਕੁੱਤੇ ਕਹਿੰਦੇ, ਅਸੀਂ ਬਿੱਲੀ ਨੂੰ ਕਿਉਂ ਵੱਢੀਏ? ਸਾਡੀ ਕਾਹਦੀ ਦੁਸ਼ਮਣੀ? ਚਿੜੀ ਉੱਡਦੀ ਉੱਡਦੀ ਸੋਟੀਆਂ ਕੋਲ ਗਈ। ਕਹਿੰਦੀ, ਸੋਟੀਓ, ਤੁਸੀਂ ਕੁੱਤਿਆਂ ਨੂੰ ਕੁੱਟੋ। ਸੋਟੀਆਂ ਕਹਿੰਦੀਆਂ, ਅਸੀਂ ਕੁੱਤਿਆਂ ਨੂੰ ਕਿਉਂ ਕੁੱਟੀਏ? ਸਾਡੀ ਉਹਨਾਂ ਨਾਲ ਕੀ ਦੁਸ਼ਮਣੀ? ਫਿਰ ਚਿੜੀ ਅੱਗ ਕੋਲ ਗਈ, ਬੇਨਤੀ ਕੀਤੀ, ਅਗਨੀ ਦੇਵ, ਸੋਟੀਆਂ ਮੇਰਾ ਕਿਹਾ ਨਹੀਂ ਮੰਨਦੀਆਂ, ਤੂੰ ਸੋਟੀਆਂ ਨੂੰ ਜਲਾ ਦੇ। ਅੱਗ ਨੇ ਕਿਹਾ, ਕਿਉਂ, ਸੋਟੀਆਂ ਨਾਲ ਮੇਰਾ ਕੀ ਵੈਰ? ਮੈਂ ਕਿਉਂ ਜਲਾਵਾਂ? ਚਿੜੀ ਉੱਡਦੀ ਉੱਡਦੀ ਫਿਰ ਤਲਾਬ ਕੋਲ ਗਈ। ਕਿਹਾ, ਤਲਾਬ ਵੀਰ, ਮੇਰਾ ਆਖਾ ਮੰਨ ਕੇ ਅੱਗ ਬੁਝਾ ਦੇ ਇੱਕ ਵਾਰ। ਤਲਾਬ ਨੇ ਕਿਹਾ, ਅੱਗ ਨਾਲ ਮੇਰਾ ਕੀ ਵੈਰ ਤੇ ਤੇਰੇ ਨਾਲ ਮੇਰਾ ਕੀ ਲਾਗਾ ਦੇਗਾ? ਮੈਂ ਕਿਉਂ ਅੱਗ ਬੁਝਾਵਾਂ? ਚਿੜੀ ਫਿਰ ਉੱਡਦੀ ਉੱਡਦੀ ਹਾਥੀਆਂ ਕੋਲ ਗਈ। ਕਿਹਾ, ਹਾਥੀਓ, ਤਲਾਬ ਵਿੱਚ ਵੜ ਕੇ ਤਲਾਬ ਦਾ ਪਾਣੀ ਗੰਧਲਾ ਕਰ ਦਿਓ। ਹਾਥੀਆਂ ਨੇ ਕਿਹਾ, ਕਿਉਂ, ਅਸੀਂ ਕਿਉਂ ਗੰਧਲਾਈਏ ਤਲਾਬ ਦਾ ਪਾਣੀ?
ਉੱਡਦੀ ਉੱਡਦੀ ਚਿੜੀ ਥੱਕ ਗਈ ਡੰਡੀ। ਆਖ਼ਰ ਕੀੜੀ ਕੋਲ ਗਈ ਡੰਡੀ। ਕੀੜੀ ਨੂੰ ਆਪਣੀ ਸਾਰੀ ਦਰਦ ਭਰੀ ਕਹਾਣੀ ਸੁਣਾਈ ਤੇ ਕਿਹਾ, ਜੇ ਤੂੰ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢੇਂ ਤਾਂ ਹਾਥੀ ਮੇਰੀ ਗੱਲ ਮੰਨੇਗਾ, ਨਹੀਂ ਤਾਂ ਮੇਰੀ ਕਿਤੇ ਸੁਣਵਾਈ ਨਹੀਂ ਡੰਡੀ। ਕੀੜੀ ਮੰਨ ਗਈ। ਕਹਿੰਦੀ, ਹੋਰ ਤੇਰੇ ਕਦ ਕੰਮ ਆਊਂਗੀ ਪ੍ਰਸ਼ਨ ਚਿੰਨ੍ਹ। ਦੁਖੀ ਦੀ ਬਾਂਹ ਫੜਨੀ ਤਾਂ ਮੇਰਾ ਧਰਮ ਹੈ ਡੰਡੀ। ਫਿਰ ਕਦ ਮੌਕਾ ਮਿਲੇਗਾ ਪ੍ਰਸ਼ਨ ਚਿੰਨ੍ਹ। ਚਿੜੀ ਕਹਿੰਦੀ, ਫਿਰ ਦੇਰ ਕਿਸ ਗੱਲ ਦੀ ਪ੍ਰਸ਼ਨ ਚਿੰਨ੍ਹ। ਜਲਦੀ ਕਰ ਡੰਡੀ। ਕੀੜੀ ਨੇ ਤਿਆਰ ਹੋਣ ਵਾਸਤੇ ਪਾਣੀ ਵਿੱਚ ਡੁਬਕੀ ਲਾ ਕੇ ਇਸ਼ਨਾਨ ਕੀਤਾ ਡੰਡੀ। ਕੇਸ ਧੋਤੇ ਡੰਡੀ। ਗੁੱਤ ਕੀਤੀ ਡੰਡੀ। ਮੱਥੇ ਉੱਪਰ ਬਿੰਦੀ ਲਾਈ ਡੰਡੀ। ਸੁਰਮਾ ਪਾਇਆ ਤੇ 16 ਸ਼ਿੰਗਾਰ ਕਰਕੇ ਛਮ ਛਮ ਕਰਦੀ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢਣ ਵਾਸਤੇ ਤੁਰ ਪਈ ਡੰਡੀ। ਕੀੜੀ ਨੂੰ ਆਪਣੇ ਵੱਲ ਆਉਂਦੀ ਦੇਖ ਕੇ ਹਾਥੀ ਥਰ-ਥਰ ਕੰਬਣ ਲੱਗਾ ਡੰਡੀ। ਮਿੰਨਤਾਂ ਕਰਨ ਲੱਗਾ, ਨਾ ਕੀੜੀ ਭੈਣ, ਮੇਰੇ ਕੰਨ ਵੱਲ ਨਾ ਆ ਡੰਡੀ। ਦੱਸ ਮੈਂ ਤੇਰੀ ਕੀ ਸੇਵਾ ਕਰ ਸਕਦਾਂ ਪ੍ਰਸ਼ਨ ਚਿੰਨ੍ਹ। ਕੀੜੀ ਨੇ ਕਿਹਾ, ਜਦੋਂ ਤੈਨੂੰ ਚਿੜੀ ਨੇ ਪਾਣੀ ਗੰਧਲਾਉਣ ਲਈ ਕਿਹਾ ਸੀ, ਜਵਾਬ ਕਿਉਂ ਦਿੱਤਾ ਪ੍ਰਸ਼ਨ ਚਿੰਨ੍ਹ। ਹਾਥੀ ਨੇ ਹੱਥ ਬੰਨ੍ਹ ਲਏ ਡੰਡੀ। ਕਿਹਾ, ਗਲਤੀ ਹੋ ਗਈ ਡੰਡੀ। ਹੁਣੇ ਜਾਨਾਂ, ਪਾਣੀ ਗੰਧਲਾ ਕਰ ਦਿੰਨਾਂ ਡੰਡੀ। ਹਾਥੀ ਸਰੋਵਰ ਕਿਨਾਰੇ ਗਿਆ। ਸਰੋਵਰ ਲੱਗਾ ਮਿੰਨਤਾਂ ਕਰਨ ਡੰਡੀ। ਹਾਥੀ ਭਾਈ, ਮੈਨੂੰ ਗੰਧਲਾ ਨਾ ਕਰ ਡੰਡੀ। ਮੈਂ ਹੁਣੇ ਅੱਗ ਬੁਝਾ ਦਿੰਨਾਂ ਡੰਡੀ। ਅੱਗ ਬੋਲੀ, ਲਿਆਓ ਲਾਠੀਆਂ, ਹੁਣੇ ਜਲਾ ਦਿੰਨੀ ਆਂ, ਮੈਨੂੰ ਕਾਹਨੂੰ ਬੁਝਾਉਂਦੇ ਹੋ ਪ੍ਰਸ਼ਨ ਚਿੰਨ੍ਹ। ਮੈਂ ਕਹਿਣਾ ਮੰਨ ਤਾਂ ਰਹੀ ਆਂ ਡੰਡੀ। ਲਾਠੀਆਂ ਕਹਿਣ ਲੱਗੀਆਂ, ਦਿਖਾਓ ਕੁੱਤੇ ਕਿੱਥੇ ਨੇ, ਹੁਣ ਝੰਮ ਦਿੰਦੀਆਂ ਹਾਂ ਡੰਡੀ। ਕੁੱਤੇ ਭੌਂਕਣ ਲੱਗੇ, ਬਿੱਲੀਆਂ ਸਾਡੀਆਂ ਕੋਈ ਮਾਸੀਆਂ ਲੱਗਦੀਆਂ ਨੇ ਪ੍ਰਸ਼ਨ ਚਿੰਨ੍ਹ। ਲਿਆਓ ਹੁਣੇ ਵੱਢਣ ਨੂੰ ਤਿਆਰ ਹਾਂ ਡੰਡੀ। ਬਿੱਲੀਆਂ ਚੂਹੇ ਖਾਣ ਲਈ ਤਿਆਰ ਹੋ ਗਈਆਂ ਡੰਡੀ। ਚੂਹਿਆਂ ਨੇ ਰਾਣੀ ਦੇ ਲਿਬਾਸ ਕੱਟਣ ਲਈ ਹਾਂ ਕਰ ਦਿੱਤੀ ਡੰਡੀ। ਰਾਣੀ ਬੋਲੀ, ਕੱਪੜੇ ਕੁਤਰਵਾ ਕੇ ਰੁੱਸਣਾ ਕੋਈ ਰੁੱਸਣਾ ਹੋਇਆ ਪ੍ਰਸ਼ਨ ਚਿੰਨ੍ਹ। ਇੱਕ ਵਾਰ ਕਿਉਂ, ਹਜ਼ਾਰ ਵਾਰ ਰੁੱਸ ਜਾਨੀ ਆਂ ਡੰਡੀ। ਰਾਜੇ ਨੇ ਕਿਹਾ, "ਇਸ ਮਿਸਤਰੀ ਦੀਆਂ ਸ਼ਿਕਾਇਤਾਂ ਪਹਿਲਾਂ ਵੀ ਆਈਆਂ ਹੋਈਆਂ ਹਨ, ਹੁਣ ਤਾਂ ਸਜ਼ਾ ਦੇਣੀ ਹੀ ਦੇਣੀ ਹੈ। ਡੰਡੀ। ਮਿਸਤਰੀ ਨੇ ਕਿਹਾ, "ਮੈਨੂੰ ਤਾਂ ਆਪ ਲੱਕੜ ਦੀ ਲੋੜ ਹੈ, ਦਿਖਾਓ ਕਿਹੜਾ ਹੰਕਾਰਿਆ ਹੋਇਆ ਪਿੱਪਲ ਹੈ ਤੇ ਕਿੱਥੇ ਹੈ? ਡੰਡੀ। ਪਿੱਪਲ ਨੇ ਕਿਹਾ, "ਕਾਣਾ ਕਾਂ ਮੇਰਾ ਕੀ ਲੱਗਦੈ, ਕਦੀ ਨੀ ਬੈਠਣ ਦਿੰਦਾ ਅੱਗੇ ਤੋਂ। ਡੰਡੀ। ਕਾਂ ਫਿਰ ਕਾਂ-ਕਾਂ ਕਰਕੇ ਲੱਗਾ ਰੌਲਾ ਪਾਉਣ। ਡੰਡੀ। ਮੈਂ ਆਲ੍ਹਣਾ ਪਾ ਕੇ ਕਿੱਥੇ ਆਰਾਮ ਕਰਿਆ ਕਰਾਂਗਾ? ਬੁਲਾਓ ਚਿੜੀ ਨੂੰ, ਉਸਦਾ ਮੋਤੀ ਮੇਰੇ ਕੋਲ ਹੈ, ਹੁਣੇ ਦੇ ਦਿੰਨਾਂ। ਡੰਡੀ। ਚਿੜੀ ਆ ਗਈ। ਡੰਡੀ। ਗੁੱਸੇ ਨਾਲ ਕਾਂ ਨੂੰ ਕਿਹਾ, "ਦੇ ਦੇ ਮੇਰਾ ਮੋਤੀ। ਡੰਡੀ। ਹੱਥ ਬੰਨ੍ਹ ਕੇ ਕਾਂ ਨੇ ਮੋਤੀ ਦੇ ਦਿੱਤਾ। ਡੰਡੀ। 1.25 ਲੱਖ ਦਾ ਮੋਤੀ ਲੈ ਕੇ ਚਿੜੀ ਆਲ੍ਹਣੇ ਵਿੱਚ ਆਪਣੇ ਬੱਚਿਆਂ ਕੋਲ ਗਈ। ਡੰਡੀ। ਬੱਚੇ ਮੋਤੀ ਦੇਖ ਕੇ ਬੜੇ ਖੁਸ਼ ਹੋਏ। ਡੰਡੀ। ਚਿੜੀ ਨੇ 1.25 ਲੱਖ ਰੁਪਏ ਲੈ ਕੇ ਮੋਤੀ ਰਾਣੀ ਨੂੰ ਵੇਚ ਦਿੱਤਾ। ਡੰਡੀ। ਇਹਨਾਂ ਪੈਸਿਆਂ ਨਾਲ ਪਿੱਪਲ ਉੱਪਰ ਸੋਨੇ ਦਾ ਮਹਿਲ ਬਣਵਾ ਕੇ ਚਿੜੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਵਿੱਚ ਰਹਿਣ ਲੱਗੀ। ਡੰਡੀ। ਇਸ ਰੌਲੇ-ਗੌਲੇ ਵਿੱਚ ਕਾਂ ਦਾ ਲਾਲ ਪਤਾ ਨਹੀਂ ਕਿੱਧਰ ਗੁੰਮ ਹੋ ਗਿਆ। ਡੰਡੀ। ਉਸਨੇ ਧਿਆਨ ਤਾਂ ਮੋਤੀ ਵੱਲ ਕੀਤਾ ਹੋਇਆ ਸੀ। ਡੰਡੀ। ਰੋਂਦਾ-ਰੋਂਦਾ ਥਾਂ-ਥਾਂ ਪੁੱਛਦਾ ਫਿਰੇ, "ਕਿਸੇ ਨੇ ਮੇਰਾ ਲਾਲ ਦੇਖਿਆ ਹੋਵੇ? ਕਿਸੇ ਨੇ ਕਿਤੇ ਲਾਲ ਦੇਖਿਆ ਹੋਵੇ? ਡੰਡੀ। ਕਿਸੇ ਨੇ ਗੱਲ ਨਹੀਂ ਸੁਣੀ। ਡੰਡੀ। ਰੋਂਦਾ-ਰੋਂਦਾ ਕਾਣਾ ਕਾਂ ਮਰ ਗਿਆ। ਡੰਡੀ।